ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਉਮੀਦ ਕਰਦੇ ਆਪਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ। ਤੇ ਅੱਜ ਆਪਾਂ ਚੱਲੇ ਆ ਜੀ ਮੋਹਾਲੀ, ਤੇ ਪਹਿਲਾਂ ਆਪਾਂ ਇੰਟੀਰੀਅਰ ਵਾਲੇ ਨੂੰ ਮਿਲਣਾ ਜੀ ਆਪਣਾ, ਜੋ ਇੰਟੀਰੀਅਰ ਦਾ ਕੰਮ ਕਰ ਰਿਹਾ ਹੈ। ਤੇ ਉਹਦੇ ਬਾਅਦ ਅੱਗੇ ਆਪਾਂ ਤੁਹਾਨੂੰ ਦਿਖਾਵਾਂਗੇ ਕਿੱਥੇ ਕਿੱਥੇ ਜਾਣਾ ਹੈ। ਚਲੋ ਜੀ, ਚੱਲੇ ਬਾਹਰ ਤੇ ਹੁਣ ਆਪਾਂ ਨੇ ਕੁਰਾਲੀ, ਕੁਰਾਲੀ ਤੋਂ ਸਿੱਧਾ ਮੈਕਸ। ਮਿਲਦੇ ਹਾਂ ਅੱਗੇ ਫਿਰ ਜੀ ਹੁਣ।
ਅਸੀਂ ਆਏ ਆ ਡਿਜ਼ਾਨ ਐਗਰੀਟੈਕ ਤੇ। ਆ ਬਲਕਾਰ ਵੀਰਾ,
ਲਾ ਚਲੇ ਗਏ ਜੀ।
ਹਰਮਨ ਵੀਰਾ।
ਫੋਨ ਕਿੱਥੇ ਹੈ? ਫੋਨ ਇਹਨਾਂ ਤੁਸੀਂ ਪੁੱਛ ਲਓ, ਕਹਿੰਦਾ ਰੋਪੜ ਤੋਂ ਆਏ ਨੇ ਖਾਲਸਾ ਸਵੀਟ ਸ਼ਾਪ ਵਾਲੇ। ਕਦੇ ਆਪਾਂ ਆਰਕੀਟੈਕਟ ਨੂੰ ਹੁਣ
ਹੈਲੋ।
ਹੋਰ ਕੀ ਹਾਲ ਆ?
ਵਧੀਆ ਵਧੀਆ ਵਧੀਆ।
ਠੀਕ ਆ ਜੀ।
ਕਿਆ ਜੀ? ਬਲੌਗ ਚ ਲੈ ਲੈਣਾ ਹੁਣ ਤੁਹਾਨੂੰ।
ਬਲੌਗ ਚ ਆ ਰਿਹਾ ਜੀ?
ਹਾਂਜੀ।
क्या कर रहे? ਰਿਕਾਰਡ ਕਰ ਰਿਹਾ ਮੈਂ।
ਕਿਆ ਕਰੇ, ਤੁਹਾਡੀ ਮਸ਼ਹੂਰੀ ਕਰ ਰਹੇ ਆ ਵੀ ਖਾਲਸਾ ਸਵੀਟ ਸ਼ਾਪ ਨੂੰ, ਨਵੀਂ ਦੁਕਾਨ ਨੂੰ ਕੌਣ ਉਹ ਕਰ ਰਿਹਾ ਹੈ?
ਓਕੇ ਜੀ, ਓਕੇ।
ਤਿਆਰ। ਹੋਰ ਸਰ?
ਠੀਕ ਆ, ਵਧੀਆ ਭਾਈ, ਸੁਣਾਓ। ਪਹਿਲਾਂ ਦੱਸਦੇ, ਤਿਆਰ ਤਿਉਰ ਕਰਾਂਗੇ ਆਪਾਂ ਵੀ।
ਤਾਂ ਕੋਈ ਨਾ, ਫੇਰ ਆਪਾਂ ਇਹਦਾ ਆਈ ਜਾਣਾ, ਆਪਾਂ ਨੇ ਮਿਲੀ ਜਾਣਾ, ਵੀਡੀਓ ਵੀ ਬਣੀ ਜਾਣੀ ਆ।
ਠੀਕ ਹੈ।
ਹਾਂ,
ਨਕਸ਼ੇ ਮੰਗਾਵਾਂ ਪਹਿਲਾਂ, ਕਿਆ ਕੀ ਸੋਚ ਰਹੇ ਹੋ?
ਜੋ ਮਰਜ਼ੀ ਜੀ, ਥ੍ਰੀ ਡੀ ਦਿਖਾ ਲਓ ਜੇ। ਆਹੋ, ਤੇ ਇਹ ਬਾਬਾ ਬੰਦਾ ਸਿੰਘ ਬਹਾਦਰ ਦੇ ਅੰਤਰਰਾਸ਼ਟਰੀ ਅੱਡਾ ਚੱਲ ਪਿਆ, ਤੇ ਨਾਲੇ ਆਪਾਂ ਦੀ ਪਲਾਸਟਿਕ ਵਾਲਿਆਂ ਦੇ ਜਾਣਾ ਉਰੇ, ਵੇਰਕਾ ਪਲਾਂਟ ਵਾਲਿਆਂ ਦੇ ਸਾਹਮਣੇ ਆ ਮੋਹਾਲੀ ਇਹ, ਹਨਾ। ਤੇ ਇਹਨਾਂ ਦੇ ਆਪਾਂ ਨੇ ਇੱਕ ਜੰਤਰ ਪੁੱਛਣਾ, ਸਮਾਨ ਲੈਣਾ। ਐਂਟਰੀ ਉੱਧਰ ਤੇ ਹੋ ਗਈ ਹੈ ਨਾ, ਬੜੀ ਫੈਕਟਰੀ ਹੋ ਗਈ। ਹਾਂਜੀ, ਪਹੁੰਚ ਗਏ ਜੀ ਆਪਾਂ ਹੁਣ ਮੋਰਿੰਡੇ। ਸਿੱਧਾ ਮੋਹਾਲੀ ਤੋਂ ਮੋਰਿੰਡੇ ਆ ਗਏ। ਮੋਰਿੰਡੇ ਆਪਾਂ ਨੂੰ ਕੰਮ ਤਾਂ ਸਪੋਰਟਸ ਦੀ ਦੁਕਾਨ ਤੇ ਜਾਣਾ, ਮਾੜਾ ਜਿਹਾ ਕੰਮ ਤਾਂ ਉੱਥੇ।
ਇੱਥੇ ਦੇ ਹਰਮਨ ਵੀਰੇ ਅੰਦਰ ਨੂੰ ਮੋੜ ਲਿਓ ਜੀ, ਆ ਗੇਟ ਤੇ ਆ ਗਏ।
ਹਾਂਜੀ, ਆਹ ਮੁੰਡਾ ਸਾਡਾ ਮਿੱਤਰ, ਇਹਨੇ ਜਾਣਾ ਮਿੱਲ ਵਿੱਚ, ਮਿੱਲ ਵਿੱਚ ਤਾਰਨਾ ਇਹਨੂੰ ਕੰਮ ਆ।
ਟਾਹਲੀਆਂ ਦਿਖਾ ਦਿਓ।
ਹਾਂ, ਆਪਾਂ ਆ ਗਏ ਮਿੱਲ ਵਿੱਚ। ਗਾਂ ਦਾਰ ਕਿਵੇਂ ਕੰਡੇ ਕੋਲ?
ਉਹ ਨਾ ਨਾ ਕੰਡੇ ਕੋਲ ਨਹੀਂ ਜੀ, ਇੱਥੇ ਬਾ ਮੈਨੂੰ ਟਾਈਮ ਆਊਟ ਮੈਂ ਦੱਸ ਦੂੰ, ਮੈਂ ਤੇ ਅੱਜ ਦੀ ਲਓ।
ਅੱਛਾ, ਓਕੇ। ਲਓ ਜੀ, ਕਰਤਾ ਮੁੰਡੇ ਨੂੰ ਆਪਾਂ ਨੇ ਹੁਣ। ਹਾਂਜੀ, ਪਹੁੰਚ ਗਏ ਆਪਾਂ ਦੁਕਾਨ ਪਰ ਜੀ। ਮੋਹਾਲੀ ਜਾਏ, ਮੋਰਿੰਡੇ ਵੀ ਜਾਏ ਜੀ, ਕੰਮ ਤੇ ਤੁਹਾਨੂੰ ਪਤਾ ਹੀ ਆ।
ਹਲੋ ਲੋ
ਠੀਕ ਆ, ਤੇ ਆਪਾਂ ਕੱਲ੍ਹ ਨੂੰ ਆਪਾਂ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ।
ਪਤਾ ਨਹੀਂ ਉਹ ਕਿਆ ਸਿਸਟਮ ਹੈ। ਹਲੋ
ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਆਪਾਂ ਹੁਣ ਰੋਜ਼ਾਨਾ ਤੁਹਾਨੂੰ ਨਵੀਆਂ ਵੀਡੀਓ, ਨਵੀਆਂ ਗੱਲਾਂ, ਨਵਾਂ ਸ਼ਹਿਰ, ਨਵਾਂ ਸਮਾਨ ਦਿਖਾਉਂਦੇ ਰਹੂੰਗੇ ਜੀ।
ਉਹ ਜਾ ਲਈ ਕਾਗਰਾ ਉਸਨੂੰ ਕਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।